ਨਾਲ ਟੇਬਲ ਦੇ ਆਪਣੇ ਬੈੱਡ ਦੇ ਨਾਲ ਨਾਲ ਉਹਦਾ ਫੈਲ ਜਾਊਗੀ।
ਇਹ
ਉਹ ਬੈੱਡ ਟਿਕਟ ਹੁੰਦੀ ਹੈ, ਪੋਸਟਮਾਰਟਮ ਰਿਪੋਰਟ ਬਾਅਦ ਚ ਮਿਲਦੀ।
ਬਾਅਦ ਚ ਮਿਲਦੀ ਹੈ, ਬਾਅਦ ਚ ਮਿਲਦੀ ਹੈ। ਉਹ ਨਾਲੇ ਇਹ ਸ਼੍ਰੀਨਗਰ ਦਾ ਕੰਮ
ਬੋਡੀ ਉਦੋਂ ਹੈ
ਦੇਖੋ, ਆਪਾਂ ਉਹਨਾਂ ਨੂੰ ਕੁਐਸਚਨ ਕਰ ਸਕਦੇ ਹਾਂ, ਇਨਵੈਸਟੀਗੇਸ਼ਨ ਕਰਾ ਸਕਦੇ ਹਾਂ। ਆਪਾਂ ਤੁਹਾਡੀ ਜਿਹੜੀ ਤੁਸੀਂ ਸਾਨੂੰ ਕੋਈ ਰਿਪਰੈਜ਼ੈਂਟੇਸ਼ਨ ਦਿਓਗੇ, ਆਪਾਂ ਪਹੁੰਚਾ ਸਕਦੇ ਹਾਂ। ਜਿਹੜੇ ਤੁਹਾਡੇ ਡਾਊਟ ਆ, ਉਹਨਾਂ ਨੂੰ ਕਲੀਅਰ ਕਰਾ ਸਕਦੇ ਹਾਂ, ਕਿਉਂਕਿ ਸਾਡੇ ਇਨਵੈਸਟੀਗੇਸ਼ਨ ਤੇ ਇੱਥੋਂ ਦੀ ਪੁਲਿਸ ਨੇ ਨਹੀਂ ਕਰਨੀ, ਬਟ ਅਸੀਂ ਤੁਹਾਡੀ ਜਿਹੜੀ ਹੈ ਨਾ, ਤੁਹਾਡੀ ਜਿਹੜੇ ਗ੍ਰੀਵੈਂਸਸ ਆ, ਤੁਹਾਨੂੰ ਜਿਹੜੇ ਡਾਊਟ ਆ, ਉਹ ਤਾਂ ਕਲੀਅਰ ਕਰਾ ਸਕਦੇ।
ਸਰ, ਕਿੰਨੇ ਬੋਡੀ ਸ਼ਾਟ ਕਿੰਨੇ ਵਜੇ? ਕਿੰਨੇ?
ਦੂਜਾ ਕਿੱਥੇ ਭਾਈ? ਇੱਕ ਮਿੰਟ।
ਇੱਕ ਕਾਲਰ ਬੋਨ ਤੇ।
ਇੱਕ ਕਾਲਰ ਮੈਂ ਪੜ੍ਹ ਰਿਹਾ ਮੇਰੇ ਕੋਲ। ਹਾਂਜੀ, ਮੈਂ ਟਿਪੀਕਲ ਲੈਂਗੁਏਜ ਹੁੰਦੀ ਹੈ ਡਾਕਟਰ। ਇਹ ਅੱਗੇ ਲਿਖਿਆ ਵੀ, ਨੈਕਸਟ ਲਿਖੀ ਹੈ ਵੀ 4 ਬਾਈ 4 ਸੈਂਟੀਮੀਟਰ ਦੀ ਸਿਰ ਦੇ ਉੱਤੇ ਰਗੜਾ। ਠੀਕ ਹੈ ਜੀ। ਇਹ ਠੀਕ ਹੈ ਨਾ, ਇਰਰੈਗੂਲਰ ਬਰੂਜ਼ਸ, ਬਰੂਜ਼ਸ ਦਾ ਮਤਲਬ ਹੁੰਦਾ ਰਗੜਾ, ਬਰੂਜ਼ਸ, ਠੀਕ, ਔਨ the forehead. Next ਆ ਗਿਆ entry wound on left side of back of the chest, ਠੀਕ ਹੈ ਜੀ, 1.5 ਸੈਂਟੀਮੀਟਰ। ਇਹ ਤਾਂ ਸੈਂਟੀਮੀਟਰ ਹੈ ਸਾਰੀ ਇੰਜਰੀ, ਇੰਚਾਂ 'ਚ ਵੀ ਨਹੀਂ ਹੈਗਾ, ਇਸ ਸੈਂਟੀਮੀਟਰ। ਮਤਲਬ ਕੀ ਪਤਾ ਛੋਟੇ ਰਿਵਾਲਵਰ ਨਾਲ ਮਾਰੀ ਹੈ ਕਿ ਉਹਨਾਂ ਨੇ ਕਿਹਦੇ ਨਾਲ ਮਾਰੀ ਹੈ ਗੋਲੀ। ਉਹ ਵੂੰਡ ਜਿਹੜੇ ਬਹੁਤ ਮਾਈਨਰ ਨੇ, ਬਹੁਤ ਛੋਟੇ ਸੈਂਟੀਮੀਟਰ।
ਕਲੀਅਰ ਹੋ ਗਿਆ ਨਾ ਕਿਹਦੇ ਨਾਲ ਮਾਰਿਆ?
ਲਿਖਿਆ ਹੈਡ ਦੇ, ਉਹ ਦੇਖੋ ਮੱਥੇ ਦੇ ਨਿਸ਼ਾਨ।
ਇੱਥੇ ਲਿਖਿਆ ਜੀ, ਠੀਕ ਹੈ। ਔਰ ਤੁਹਾਨੂੰ ਜਿਹੜੇ ਜੋ ਡਾਊਟ ਹੈ, ਗ੍ਰੀਵੈਂਸਸ, ਉਹ ਮੈਨੂੰ ਦੱਸ ਦਿਓ ਕਿ ਲਿਖ ਕੇ ਦੇ ਦਿਓ, ਉਹਨਾਂ ਨੂੰ ਪਜਾਵਾਂਗੇ, ਸਾਨੂੰ ਇਸ ਫੈਕਟਸ ਤੇ ਰਿਪੋਰਟ ਦੇ।
ਉਸ ਦੀਆਂ ਕੱਲ੍ਹ ਦੀਆਂ ਚੱਲ ਰਹੇ AK-47 ਦੇ ਫਾਇਰ ਵੱਜੇ ਆ ਜੀ ਉਹਨਾਂ ਦੇ। ਹੁਣ ਤੁਹਾਡੇ ਸਾਹਮਣੇ ਆ ਜੀ, ਡੈੱਡ ਬੋਡੀ ਖੋਲ੍ਹ ਕੇ ਦੇਖੀ, ਹੁਣ ਤੁਹਾਡੇ ਸਾਹਮਣੇ ਆ, ਪਤਾ ਪੂਰੇ ਲਾ ਕੇ ਦੇਖੇ ਕੱਪੜੇ ਕਿੱਥੇ ਬ੍ਰੈਸਟ ਦੇ ਵੱਜੇ ਆ। ਨਿਊਜ਼ਾਂ 'ਚ ਦੱਸਣ ਦੇ ਜੀ ਬ੍ਰੈਸਟਾਂ ਵੱਜੀਆਂ, ਇਦਾਂ ਹੋ ਗਿਆ ਜੀ। ਹੁਣ ਇੱਥੇ ਫਾਇਰ ਕੋਈ ਵੱਜਾ ਹੋਵੇ, ਪਤਾ ਤੇ ਲੱਗਦਾ ਹੀ ਆ ਬੰਦੇ ਨੂੰ ਕਿੱਥੇ ਨਹੀਂ ਹੋਇਆ।
ਕੀ ਹੈ ਕਿ ਬਾਡੀ ਦੇ ਕੀ ਹੈਗਾ?
ਬੋਡੀ ਤੇ ਕੋਈ ਨਿਸ਼ਾਨ ਨਹੀਂ, ਕੁੱਟ ਮਾਰ ਦੇ ਨਿਸ਼ਾਨ ਆ ਜੀ ਬਸ। ਜੇ ਬ੍ਰੈਸਟ ਕਹਿੰਦੇ ਕੋਲੋਂ ਆ ਕੇ ਉਹਨਾਂ ਨੇ ਬ੍ਰੈਸਟ ਮਾਰੀ ਆ, ਬ੍ਰੈਸਟ ਮਾਰੀ ਤੇ ਬਾਅਦ 'ਚ ਕੁੱਟਣ ਲੱਗ ਪਏ ਮਾਰ ਕੇ।
ਹੁਣ ਫਿਰ ਕੀ ਕੀਤਾ ਤੁਹਾਂ ਹੁਣ?
ਅਸੀਂ ਸਾਨੂੰ ਇਨਸਾਫ ਚਾਹੀਦਾ ਜੀ।
ਨਹੀਂ ਤੇ ਹੁਣ ਸੰਸਕਾਰ ਕਰਨਾ ਉਹਦਾ?
ਨਹੀਂ, ਆਪਾਂ ਨਹੀਂ ਕਰਨਾ ਜੀ।
ਜੀ ਪਰਿਵਾਰ ਕਹਿੰਦਾ ਵੀ
ਫਿਲਹਾਲ ਪਰਿਵਾਰ ਇਹ ਇਲਜ਼ਾਮ ਲਾ ਰਿਹਾ ਸੀਗਾ ਕਿ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋਈ।
ਨਹੀਂ, ਜੋ ਉਹਨਾਂ ਦੇ ਡਾਊਟ ਸੀ ਐਜ ਪੁਲਿਸ ਆਫੀਸਰ ਮੈਂ ਕਲੀਅਰ ਕਰਤੇ ਉਹਨਾਂ ਦੇ। ਹੁਣ ਪ੍ਰਸ਼ਾਸਨ ਵੱਲੋਂ ਹੈਗੇ, ਉਹ ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ ਹੈ, ਉਹ ਆਪਣੇ ਡੀਸੀ ਸਾਹਿਬ ਨਾਲ ਗੱਲ ਕਰਨਗੇ।
ਫਿਲਹਾਲ ਪਰਿਵਾਰ ਮੰਗ ਕੀ ਕਰ ਰਿਹਾ ਸਰ?
ਦੇਖੋ, ਤਹਿਸੀਲਦਾਰ ਸਾਹਿਬ ਹੀ ਦੱਸ ਸਕਦੇ ਆ। ਦੇਖੋ, ਉਹਨਾਂ ਦੇ ਫਾਈਨੈਂਸ਼ੀਅਲਸ ਬਾਰੇ ਪੰਜਾਬ ਗਵਰਨਮੈਂਟ ਵੱਲੋਂ ਕੋਈ ਗੱਲ ਕਰ ਰਿਹਾ, ਸੋ ਤਹਿਸੀਲਦਾਰ ਸਾਹਿਬ ਆਪੇ।
ਪਰਿਵਾਰ ਕਹਿ ਰਿਹਾ ਗੋਲੀ ਕੋਈ ਨਹੀਂ ਲੱਗੀ ਬਾਡੀ ਤੇ।
ਨਹੀਂ ਲੱਗੀ, ਉਹ ਮੈਂ ਕਲੀਅਰ ਕਰਤੇ ਆ। ਪੋਸਟਮਾਰਟਮ ਜੋ ਇੰਜਰੀ ਰਿਪੋਰਟ ਆ ਉੱਥੋਂ ਦੀ ਕੰਸਰਨ ਡਾਕਟਰ ਕੋਲੋਂ ਮੰਗਾ ਕੇ ਉਹ ਸਾਰਾ ਕਲੀਅਰ ਕਰਤਾ, ਕਿਉਂਕਿ ਹਾਂਜੀ।
ਦੇਖੀ ਬੋਡੀ
ਹਾਂਜੀ, ਹਾਂ, ਮੈਂ ਪੋਸਟ ਹੈਗੀ ਮੇਰੇ ਕੋਲ ਰਿਪੋਰਟ।
ਪਰਿਵਾਰ ਸੰਸਕਾਰ ਕਰ ਰਿਹਾ ਜੀ?
ਪੋਸਟਮਾਰਟਮ ਰਿਪੋਰਟ ਦੀ ਮੰਗ ਕੀਤੀ ਜਾ ਰਹੀ ਹੈ, ਕਦੋਂ ਤੱਕ ਸਰ ਅਰੇਂਜ ਕਰਵਾ?
ਨਹੀਂ, ਮੈਂ ਇਹਨਾਂ ਨੂੰ ਇੰਜਰੀ ਰਿਪੋਰਟ ਦੇਤੀ ਹੈ, ਕਿਉਂਕਿ ਇੱਕ ਉਹਨਾਂ ਦਾ ਬੋਰਡ ਬਣਦਾ ਹੈ, ਉਹ ਸਾਰੀ ਫਾਰਮੈਲਿਟੀਜ਼ ਕਰਕੇ ਪ੍ਰੋਪਰ ਦਿੰਦੇ ਆ। ਬਟ ਉਹਨਾਂ ਨੇ ਅਸੀਂ ਰਿਕੁਐਸਟ ਕੀਤੀ ਸੀ ਵੀ ਜੋ ਇਹਨਾਂ ਦੇ ਇੰਜਰੀਜ਼ ਆ, ਉਹ ਬਾਰੇ ਸਾਨੂੰ ਦੱਸਿਆ ਜਾਏ ਤਾਂ ਕਿ ਅਸੀਂ ਪਰਿਵਾਰ ਨੂੰ ਐਕਸਪਲੇਨ ਕਰ ਸਕੀਏ। ਜੋ ਇੰਜਰੀ ਸੀ, ਉਹ ਉਹਨਾਂ ਨੂੰ ਲੱਗੀ ਸੀ ਗੋਲੀ ਨਾਲ, ਉਹ ਆਪਾਂ ਇੰਜਰੀ ਰਿਪੋਰਟ ਜਿਹੜੀ ਦਿਖਾਤੀ ਆ, ਉਹ ਕਲੀਅਰ ਕਰਤਾ ਹੈ।
ਪਰਿਵਾਰ ਸਹਿਯੋਗ ਮੰਗ ਰਿਹਾ ਕਿ ਪੁਲਿਸ ਇੱਥੋਂ ਦੀ ਹੈਲਪ ਕਰੇ ਤਾਂ ਜੋ
ਨਹੀਂ, ਆਪਾਂ ਤੇ ਸਹਿਯੋਗ ਕਿਹਾ ਵੀ ਐਜ਼ ਅ ਪੁਲਿਸ ਆਫੀਸਰ ਜੋ ਇਹਨਾਂ ਦੇ ਡਾਊਟ ਹੋਣਗੇ ਉਹਨਾਂ ਵੱਲੋਂ, ਉਹ ਆਪਾਂ ਕਲੀਅਰ ਕਰਕੇ ਇਹਨਾਂ ਨੂੰ ਟਾਈਮ ਟੂ ਟਾਈਮ ਕਲੀਅਰ ਕਰਦੇ ਰਹਾਂਗੇ।
ਹੁਣ ਅੰਤਿਮ ਸੰਸਕਾਰ ਕਰ ਰਹੇ ਨੇ ਪਰਿਵਾਰ ਵਾਲੇ?
ਹਾਂ, ਉਹਨਾਂ ਦੇ ਥੋੜੇ ਹੋਰ ਪੁਆਇੰਟ ਨੇ ਪ੍ਰਸ਼ਾਸਨ ਵੱਲੋਂ ਫਾਈਨੈਂਸ਼ੀਅਲ ਸਹਾਇਤਾ ਬਾਰੇ, ਉਹ ਤੇ ਸਿਵਲ ਡਿਪਾਰਟਮੈਂਟ ਦਾ ਕੰਮ ਹੈ। ਉਹ ਤਹਿਸੀਲਦਾਰ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਵੀ ਆਪਣੇ ਇਹਨਾਂ ਦਾ ਜਿਹੜਾ ਪੁਆਇੰਟ ਹੈ ਉਹ ਪਹੁੰਚਾ ਦੇਣ ਸੀਨੀਅਰ। Thank you.
ਸਰਕਾਰ ਵੱਲੋਂ ਕੋਈ ਸਹਾਇਤਾ ਭੇਜੀ ਗਈ? ਉਧਰ ਦੀ ਸਰਕਾਰ ਵੱਲੋਂ ਕਿੰਨੀ ਸਹਾਇਤਾ ਭੇਜੀ ਗਈ?
ਉਹ ਇਹ 50,000 ਕੈਸ਼ ਹੈ, 1 ਲੱਖ ਦਾ ਚੈੱਕ ਹੈ ਜੀ J&K government ਵੱਲੋਂ, ਉਹ ਉਹਨਾਂ ਨੂੰ ਹੈਂਡ ਨਹੀਂ, J&K government ਵੱਲੋਂ ਆਇਆ ਜੀ ਇਹ ਜੀ।
ਪੰਜਾਬ ਗਵਰਨਮੈਂਟ ਵੱਲੋਂ ਕੋਈ ਨਹੀਂ ਜੀ? ਪੰਜਾਬ ਗਵਰਨਮੈਂਟ ਦਾ ਕੋਈ
ਦੇਖੋ।